ਗੁੱਡ ਮਾਰਨਿੰਗ एवरीवन ਮੈਂ ਡਾਕਟਰ ਪ੍ਰਮਿੰਦਰ ਸੂਤ ਐਸਜੀਆਰ ਹਸਪੀਟਲ ਕੋਰਟ ਤੋਂ ਅੱਜ ਬਹੁਤ ਹੀ ਦੁਖੀ ਹਿਰਦੇ ਦੇ ਨਾਲ ਕਹਿਣਾ ਪੈ ਰਿਹਾ ਕਿ ਬਾਪੂ ਫੌਜਾ ਸਿੰਘ ਜੀ ਜੋ ਅਕਾਲ ਚਲਾਣਾ ਕਰ ਗਏ ਆ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਲੀਨ ਹੋ ਗਏ ਉਹ ਬਾਪੂ ਫੌਜਾ ਸਿੰਘ ਜੀ ਜਿਨ੍ਹਾਂ ਨੇ ਕਿ ਸਾਡੇ ਦੇਸ਼ ਦਾ ਸਿੱਖਾਂ ਦਾ ਸਾਡੇ ਪੰਜਾਬ ਦਾ ਰਿਪਰੈਜ਼ੈਂਟ ਕਰਦੇ ਸੀ ਪਗੜੀ ਨੂੰ ਰਿਪਰੈਜ਼ੈਂਟ ਕਰਦੇ ਸੀ ਪੂਰੇ ਵਰਲਡ ਦੇ ਵਿੱਚ ਸ਼ੋਅ ਕੀਤੇ ਜਿਨ੍ਹਾਂ ਨੇ ਕਿ ਦੇਸਾਂ ਬਦੇਸਾਂ ਦੇ ਵਿੱਚ ਵੱਡੇ ਵੱਡੇ ਰਿਕਾਰਡ ਬਣਾਏ ਮੈਰਾਥਨ ਕੀਤੀਆਂ ਔਰ ਅੱਜ ਉਹ ਸਾਡੇ ਨਾਲ ਨਹੀਂ ਰਹੇ ਬੜੀ ਹੀ ਦੁਖੀ ਹਿਰਦੇ ਦੇ ਨਾਲ ਇਹ ਕਹਿਣਾ ਪੈ ਰਿਹਾ ਔਰ ਇਦਾਂ ਦੀਆਂ ਮਹਾਨ ਸ਼ਖਸੀਤਾਂ ਬਹੁਤ ਹੀ ਘਟ ਪ੍ਰਮਾਤਮਾ ਪੈਦਾ ਕਰਦਾ ਜਦੋਂ ਇਹ ਸ਼ਖਸੀਤਾਂ ਸਾਡੇ ਤੋਂ ਦੂਰ ਹੁੰਨੀਆਂ ਤੇ ਬਹੁਤ ਹੀ ਜ਼ਿਆਦਾ ਦੁੱਖ ਮਹਿਸੂਸ ਹੁੰਦਾ 114 ਸਾਲ ਦੇ ਹੋ ਕੇ ਬਾਪੂ ਜੀ ਪੂਰੇ ਹੋਏ ਔਰ 115ਵੇਂ ਸਾਲ ਦੇ ਵਿੱਚ ਸੀ ਬਾਪੂ ਜੀ ਪੂਰੇ ਹੋਏ ਆ ਇੱਕ ਜੇ ਠੰਡੇ ਜਿਗਰੇ ਦੇ ਨਾਲ ਸੋਚਿਆ ਜਾਵੇ ਤਾਂ ਇੱਕ ਸਾਡੇ ਸਿਸਟਮ ਦੀ ਪੇਟ ਚਲੇ ਚੜ ਗਏ ਸਾਡੇ ਟ੍ਰੈਫਿਕ ਜੋ ਆਪਣਾ ਕਹਿ ਸਕਦੇ ਆ ਕਿ ਸਾਡਾ ਸਿਸਟਮ ਜਿਹੜਾ ਹੈਗਾ ਉਹ ਇੰਨਾ ਹਜੇ ਨਹੀਂ ਆਪਣੇ ਡਿਵੈਲਪ ਕਰ ਸਕੇ ਅਸੀਂ ਹਜੇ ਤੱਕ 17 ਕਿੰਨੇ 70 ਤੋਂ 80 ਸਾਲ ਦੇ ਕਰੀਬ ਨਕਰੀਬਨ ਹੋ ਗਏ ਸਾਨੂੰ 70 ਤੋਂ ਪਰੇ ਹੋ ਗਏ 47 ਤੋਂ ਬਾਅਦ ਜਿਹੜਾ ਕਿ ਹਜੇ ਤੱਕ ਅਸੀਂ ਆਪਣਾ ਇਹਨਾਂ ਡਵੈਲਪ ਨਹੀਂ ਕਰ ਪਾ ਪਾਏ ਕਿ ਅਸੀਂ ਇਦਾਂ ਨਹੀਂ ਆ ਜਿਹੜੇ ਸਾਡੇ ਹੀਰੇ ਸਾਡੇ ਕੌਮ ਦੇ ਹੀਰੇ ਜਿਨ੍ਹਾਂ ਨੂੰ ਆਪਾਂ ਸਾਹਮ ਨਹੀਂ ਸਪਾਏ ਬਾਪੂ ਜੀ ਐਸ ਵੇਲੇ ਚਲੇ ਗਏ ਅਗਰ ਇਹ ਕੋਈ ਦੁਰਘਟਨਾ ਨਾ ਹੁੰਦੀ ਪਰਮਾਤਮਾ ਪਤਾ ਨਹੀਂ ਸਾਨੂੰ ਸ਼ਾਇਦ 125 30 ਸਾਲ ਦੇ ਜਾਂ 40 ਸਾਲ ਤੱਕ ਚਲੇ ਜਾਣਾ ਸੀ ਉਹਨਾਂ ਨੇ ਜਿਸ ਹੱਬ ਨਾਲ ਉਹਨਾਂ ਦੀ ਡਾਈਟ ਸੀ ਔਰ ਜਿਸ ਹੱਬ ਨਾਲ ਉਹਨਾਂ ਦੀ ਐਕਸਰਸਾਈਜ਼ ਸੀ ਔਰ ਜੇ ਆਪਾਂ ਗੱਲ ਕਰੀਏ ਬਾਹਰਲੇ ਦੇਸ਼ਾਂ ਦੇ ਵਿੱਚ ਇਹ ਸਿਸਟਮ ਇੰਨਾ ਕਿ ਖਰਾ ਹੈਗਾ ਬਾਹਰਲੇ ਦੇਸ਼ਾਂ ਦੀ ਗੱਲ ਛੱਡੋ ਚੰਡੀਗੜ੍ਹ ਦੇ ਵਿੱਚ ਚਲ ਜੀਏ ਬੰਦਾ ਆਪਣੇ ਆਪ ਆਟੋਮੈਟਿਕਲੀ ਆਪਣੇ ਕੀ ਕਹਿੰਦੇ ਪੂਰੇ ਰੂਲ ਰੈਗੂਲੇਸ਼ਨ ਦੇ ਨਾਲ ਚੱਲਦਾ ਵੀ ਅਸੀਂ ਕਿਸ ਤਰ੍ਹਾਂ ਸਿਸਟਮ ਦੇ ਵਿੱਚ ਟ੍ਰੈਫਿਕ ਦੇ ਵਿੱਚ ਚਲਾਣਾ ਔਰ ਸਾਡੇ ਇਹ ਪੰਜਾਬ ਦੀ ਗੱਲ ਕਰੀਏ ਹੋ ਸਕਦਾ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਵਧੀਆ ਹੋ ਜਾਵੇ ਬਟ ਹਜੇ ਆਪਾਂ ਨੂੰ ਇਹਨਾਂ ਨੂੰ ਡਿਵੈਲਪ ਕਰਨ ਦੀ ਲੋੜ ਹੈ ਬਟ ਮੈਂ ਸਿਰਫ ਪਰਮਾਤਮਾ ਅਗੇ ਅਰਦਾਸ ਕਰਦਾ ਕਿ ਬਾਪੂ ਫੌਜਾ ਸਿੰਘ ਨੂੰ ਪਰਮਾਤਮਾ ਆਪਣੇ ਚਰਨਾਂ ਦੇ ਵਿੱਚ ਬਾਸ ਦੇਵੇ ਤੇ ਉਹਨਾਂ ਦੇ ਫੈਮਿਲੀ ਨੂੰ ਪੂਰੀ ਨੂੰ ਇਹ ਭਾਣਾ ਮੰਨਣ ਦਾ ਬਲ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਥੈਂਕ ਯੂ